ਆਪਾਂ ਜਿਹੜੀ ਉਹਨਾਂ ਤੋਂ ਤੁਹਾਨੂੰ ਚੇਤਾ ਹੋਣਾ, ਜਦੋਂ ਇੱਥੇ ਖਵਾਜਾ ਰੋਸ਼ਨ ਤੇ ਮੇਲਾ ਹੋਇਆ ਸੀ ਇੱਕ ਵਾਰੀ, ਹੋ ਗਏ ਹੋਣੇ ਤੀਹ ਪੈਂਤੀ ਸਾਲ ਮੇਰਾ ਖਿਆਲ।
ਬਾਨਵੇਂ ਦੀ, ਬਾਨਵੇਂ।
ਹਾਂਜੀ, ਬਾਨਵੇਂ ਆਹ ਤੇਤੀ ਸਾਲ ਹੋ ਗਏ। ਖਵਾਜਾ ਰੋਸ਼ਨ ਇੱਥੇ ਆਇਆ ਸੀ, ਉਹਦੇ ਪਿੱਛੇ ਤਾਂ ਮੈਂ ਜਾਣਾ ਨਹੀਂ ਕੀ ਬੈਕਗਰਾਉਂਡ ਸੀ, ਏਜੰਟ ਸੀਗਾ, ਟਰੈਵਲ ਏਜੰਟ ਸੀ, ਪੈਸੇ ਮਾਰੇ ਹੋਏ ਸੀ। ਇੱਥੇ ਹਰਚਰਨ ਸਿੰਘ ਬਰਾੜ ਸੀ ਮੁੱਖ ਮੰਤਰੀ ਉਦੋਂ। ਬਾਨਵੇਂ ਤੇ ਬੇਅੰਤ ਸਿੰਘ ਬਣ ਗਿਆ, ਪਹਿਲੀ ਗੱਲ ਹੈ ਜਾਂ ਇਕਾਨਵੇਂ ਦੀ ਗੱਲ।
ਨਹੀਂ ਨਹੀਂ, ਮੁੱਕੇ ਤੋਂ ਬਾਅਦ ਹੀ ਹਰਚਰਨ ਬਰਾੜ ਬਣਿਆ ਸੀਗਾ।
ਹਾਂ ਹਾਂ, ਜਗਮੋਹਨ ਸਿੰਘ ਕੰਗ ਸੀਗਾ ਉਦੋਂ ਖੇ- ਸਿੰਚਾਈ ਮੰਤਰੀ ਰੋਪੜ ਵਾਲਾ, ਉਦੋਂ ਇੱਥੇ ਗਵਰਨਰ ਵੀ ਆਇਆ ਸੀ।
ਚੁਰਾਨਵੇਂ ਦੀ ਹੋ ਸਕਦੀ ਹੈ, ਚੁਰਾਨਵੇਂ ਚ ਮਰਿਆ, ਪਚਾਨਵੇਂ ਦੀ।
ਉਸ ਵੇਲੇ ਅਸੀਂ ਮੰਗ ਰੱਖੀ ਸੀਗੀ ਵੀ ਇਹਨੂੰ ਨਹਿਰ ਪੱਟੋ ਤੇ ਉਧਰ ਥੰਮੂਵਾਲ ਤੋਂ ਨਹੀਂ ਨਹਿਰ ਆਪ ਮਤਲਬ ਮਿੱਟੀ ਪੱਟ ਪੱਟ ਕੇ ਸਾਈਡ ਤੇ ਲਾਉਣੀ ਸ਼ੁਰੂ ਕਰਤੀ ਤੇ ਸਰਕਾਰ ਨੂੰ ਨੱਠ ਭੱਜ ਪੈ ਗਈ ਵੀ ਇਹ ਤਾਂ ਜੱਟਾਂ ਨੇ ਤੁਹਾਡੇ ਪੱਟ ਹੋਈ ਆ, ਥੰਮੂਵਾਲ ਤੋਂ ਲੈ ਕੇ ਇੱਥੇ ਤੱਕ ਪੱਟ ਹੋ ਗਈ ਸੀ।
ਜੀ ਤੇ ਆਪਣੇ ਫੱਟੇ।
ਉਹ ਬੇਈਮਾਨੀ ਕੀ ਕੀਤੀ ਉਹਨਾਂ ਨੇ, ਉਹ ਨਹਿਰ ਉਹ ਸਿੱਧੀ ਚਾਹੀਦੀ ਹੈ, ਉਹਨੂੰ ਡੈਂਗ ਨਹੀਂ ਹੋਣਾ ਚਾਹੀਦਾ। ਇੱਥੇ ਮੂਹਰੇ ਨਹੀਂ ਪਾਣੀ ਰੋਕਤਾ। ਜਿੱਦਣ ਉਹ ਆਏ ਆ ਗਵਰਨਰ ਤੇ ਜਗਮੋਹਨ ਕੰਗ, ਉਹਨੀ ਬੇਈਮਾਨੀ ਨਾਲ ਮੀਓ ਵਾਲਾ ਜਿਹੜਾ ਮੂਹਰੇ ਬੰਨ੍ਹ ਹੈ ਉਹ ਤੋੜਤਾ ਤੇ ਨਹਿਰ ਤੁਹਾਡੀ ਦੁਬਾਰਾ ਪੂਰ ਹੋ ਤੇ ਜਿਹੜਾ ਇੱਕ ਦਰਿਆ ਸਿੱਧਾ ਹੋਣਾ ਸੀਗਾ ਉਹਨੀ ਰੋਕਤਾ ਵੀ ਹਰ ਸਾਲ ਕਿੱਥੋਂ ਖਾਣਾ। ਖਾਣ ਦੇ ਢੰਗ ਦੀ ਮੈਂ ਗੱਲ ਕਰਦਾ।